ਅਸੀਂ ਜੀ ਸਾਡਾ ਨਾ ਮੇਰਾ ਆਪਣਾ ਸੋਚਣਾ ਇਹ ਹੈ ਬਈ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਈਏ, ਉਹਦੇ ਵਿੱਚ ਹੀ ਆਪਣਾ ਖਾਲਿਸਤਾਨ ਆ ਜਾਊਗਾ। ਵਿੱਚ ਹੀ ਉਹਦੇ ਜਿਹੜੇ ਖ- ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਹਦੇ ਵਿੱਚ ਸਾਰਿਆਂ ਨੂੰ ਬਰਾਬਰ ਸੀ, ਸਾਰਿਆਂ ਵਾਸਤੇ ਉਹਦੇ ਵਿੱਚ ਕੋਈ ਭੇਦਭਾਵ ਨਹੀਂ ਸੀ। ਮੁਸਲਮਾਨਾਂ ਨੂੰ ਆਪਣੇ ਸਥਾਨ ਮਿਲੇ ਹੋਏ ਸੀ, ਹਿੰਦੂਆਂ ਨੂੰ ਵਪਾਰ ਦਾ ਮਿਲਿਆ ਹੋਇਆ ਸੀ, ਮਤਲਬ ਸਾਰੇ ਬਰਾਬਰ ਸੀ। ਮੈਂ ਵੀ ਇਹੀ ਚਾਹੁੰਦਾ ਵੀ ਜਿਵੇਂ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਦੁਬਾਰਾ ਆਵੇ, ਤਾਂ ਕਿ ਜੋ ਆਪਾਂ ਫੇਰ ਸਾਰੇ ਇਕੱਠੇ ਹੋ ਕੇ ਰਹਿ ਸਕੀਏ। ਅਸੀਂ ਖਾਲਿਸਤਾਨ ਦੀ ਜਿਹੜੀ ਗੱਲ ਹੈ, ਅਸੀਂ ਜਿਹੜਾ ਦੌਰ ਨਿਕਲਿਆ ਹੈ ਪੰਜਾਬ ਦਾ, ਮੈਂ ਉਹਦੇ ਹੱਕ 'ਚ ਨਹੀਂ ਹੈ। ਮੈਂ ਇਹ ਚਾਹੁੰਦਾ ਵੀ ਕਿਸੇ ਵੀ ਗੱਲ ਦਾ ਨਾ ਹੱਲ ਆਖਰ ਤਾਂ ਟੇਬਲ ਤੇ ਬਹਿ ਕੇ ਹੀ ਹੋਣਾ, ਟੇਬਲ ਟਾਕ ਨਾਲ ਹੀ ਹੋਣਾ ਹੈ। ਬਈ ਆਪਾਂ ਕਿਸੇ ਵੀ ਆਪਣੀ ਜੇ ਗੱਲ ਮਨਾਉਣੀ ਹੈ ਜਾਂ ਕੋਈ ਵੀ ਗੱਲ ਹੈ, ਆਪਾਂ ਟੇਬਲ ਟਾਕ ਦੇ ਵਿੱਚ ਮੈਂ ਜ਼ਿਆਦਾ ਵਿਸ਼ਵਾਸ ਰੱਖਦਾ।
ਐਮਪੀ ਸਾਹਿਬ, ਕੀ ਕਿਹਦਾ ਸਮਰਥਨ ਕਰੋਗੇ? ਆਜ਼ਾਦ ਜਿੱਤੇ ਹੋ, ਕਾਂਗਰਸ ਪਾਰਟੀ ਦਾ ਜਾਂ ਬੀਜੇਪੀ ਦਾ?
ਆਜ਼ਾਦ ਹੀ ਰਵਾਂਗੇ ਜੀ।
ਸਰ, ਚਾ- ਚਾਰ ਹਲਕਿਆਂ ਦੀ ਚੋਣ ਹੋਣੀ ਹੈ ਵਿਧਾਨ ਸਭਾ।
ਹਾਂਜੀ।
ਮਤਲਬ ਸੰਗਤ ਨੇ ਤੁਹਾਨੂੰ ਸਪੋਰਟ ਦਿੱਤੀ ਹੈ, ਫਤਵਾ ਦਿੱਤਾ ਤੁਹਾਡੇ ਹੱਕ 'ਚ।
ਹਾਂਜੀ।
ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਵੀ ਗੱਲ ਹੋਈ ਹੋਊ ਬਾਪੂ ਜੀ ਦੀ। ਅੱਗੇ ਚਾਰ ਵਿਧਾਨ ਸਭਾ ਹਲਕਿਆਂ 'ਚ ਚੋਣ ਲੜਨ ਦਾ ਕੀ ਪਲਾਨ ਹੈ?
ਸਾਡੀ ਹਲੇ ਕੋਈ ਪਲਾਨ ਨਹੀਂ, ਜੋ ਬਾਪੂ ਜੀ ਕਹਿਣਗੇ ਅਸੀਂ ਉਵੇਂ ਕਰਾਂਗੇ।
ਉਹਨਾਂ ਨਾਲ ਸਾਡੀ ਇਸ ਵਿਸ਼ੇ ਤੇ ਗੱਲ ਹੋਈ ਸੀ, ਉਹ ਜਿਮਨੀ ਚੋਣ 'ਚ ਭਾਗ ਲੈਣਾ ਨਹੀਂ ਚਾਹ ਰਹੇ, ਪਰ ਫਿਰ ਵੀ ਸਮੇਂ ਦੇ ਹਾਲਾਤ ਨਾਲ ਜੇ ਕੋਈ ਜ਼ਰੂਰਤ ਸਮਝੀ ਜਾਊਗੀ ਜਾਂ ਸੰਗਤਾਂ ਸਮਝਣਗੀਆਂ ਤੇ ਫਿਰ ਕੋਈ ਉਸ ਟਾਈਮ ਤੇ ਫੈਸਲਾ ਲਿਆ ਜਾਊਗਾ।
ਐਸਜੀਪੀਸੀ ਬਾਰੇ ਕੋਈ ਗੱਲ ਹੋਈ ਸੀ?
ਐਸਜੀਪੀਸੀ ਬਾਰੇ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਵੀ ਲੜਾਂਗੇ ਤੇ ਬਾਕੀ ਅਸੀਂ ਸੰਗਤਾਂ ਨੂੰ ਪੂਰੇ ਪੁਰਜੋਰ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣਾਉਣ ਤੇ ਇਹਦੇ ਵਾਸਤੇ ਜੋ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ, ਇਹਦੇ ਵਾਸਤੇ ਸਾਡੇ ਸਿੱਖਾਂ ਦਾ ਬਹੁਤ ਧਿਆਨ ਘੱਟ ਆ। ਇਧਰ ਸਾਨੂੰ ਸਾਰਿਆਂ ਨੂੰ ਧਿਆਨ ਦੇ ਕੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਵੋਟਾਂ ਬਣਾਉਣੀਆਂ ਜਾਂ ਅੱਗੇ ਵਾਸਤੇ ਚੰਗੇ ਉਮੀਦਵਾਰਾਂ ਦੀ ਤਿਆਰੀ ਕਰਨੀ।
ਸਰ, ਸੁਖਬੀਰ ਸੁਖਬੀਰ ਬਾਦਲ ਨੂੰ ਤਲਬ ਕੀਤਾ ਅਕਾਲ ਤਖਤ ਸਾਹਿਬ ਨੇ, ਪਿੱਛੇ ਜੋ ਗਲਤੀਆਂ ਹੋਈਆਂ ਨੇ, ਜੋ ਗੁਨਾਹ ਕੀਤੇ ਨੇ, ਉਹਨਾਂ ਦੇ ਸਮ- ਕੀ ਸਮਝਦੇ ਆਪਾਂ ਸਰ?
ਨਹੀਂ ਚਲੋ ਜੀ, ਉਹ ਤੇ ਉਹਨਾਂ ਦਾ ਇੰਟਰਨਲ ਮਾਮਲਾ ਵਾ। ਉਹ ਇਹ ਜੋ ਕੀਤਾ ਜਾਂ ਉਹਨਾਂ ਨੇ ਜੋ ਜਿੱਡੇ ਵੱਡੇ ਗੁਨਾਹ ਕੀਤੇ, ਮੇਰਾ ਖਿਆਲ ਹੈ ਕਿ ਉਹ ਕੌਮ ਨੇ ਉਹਨਾਂ ਨੂੰ ਉਹਦੀ ਸਜ਼ਾ ਵੈਸੇ ਹੀ ਦੇ ਰਹੇ ਕਿ ਉਹਨਾਂ ਨੂੰ ਨਕਾਰ ਦਿੱਤਾ। ਇਸ ਕਰਕੇ ਅਸੀਂ ਅਕਾਲ ਤਖਤ ਦੇ ਬਹੁਤ ਉਹ ਸਾਡੇ ਵੱਲ ਸਤਿਕਾਰ ਸਤਿਕਾਰ ਜੋ ਉਹਨਾਂ ਦਾ ਫੈਸਲਾ ਉਹ ਠੀਕ ਹੈ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਹਾਡਾ ਕੀ ਕਦਮ ਹੈ?
ਅਸੀਂ ਜੀ ਹੁਣ ਮੇਰੀ ਮਨ ਸੀਗਾ, ਮੇਰੀ ਗੱਲ ਚੱਲਦੀ ਸੀ ਵੀ ਮੈਂ ਐਚ ਐਮ ਸਾਹਿਬ ਤੋਂ ਟਾਈਮ ਲਵਾਂ, ਹੋਮ ਮਿਨਿਸਟਰ ਤੋਂ, ਤੇ ਸਾਡੇ ਤਿੰਨ ਮੁੱਦੇ ਮੇਨ ਹੈ, ਤਿੰਨ ਮੁੱਦੇ ਮੇਨ ਹੈ ਵੀ ਮੈਂ ਉਹ ਤਿੰਨਾਂ ਦੀ ਗੱਲ ਚੱਕਾਂ ਉਹਨਾਂ ਕੋਲੇ। ਇੱਕ ਤਾਂ ਬੰਦੀ ਸਿੰਘਾਂ ਦਾ, ਇੱਕ ਦੂਜਾ ਕਿਸਾਨਾਂ ਦਾ, ਐਮਐਸਪੀ ਦਾ, ਐਮਐਸਪੀ ਵੀ ਬਿੱਲ ਪਾਸ ਕਰਕੇ ਹੋਵੇ, ਜਿਹੜੇ ਸੱਤ ਸੌ ਸਿੰਘ ਸ਼ਹੀਦ ਹੋਏ ਸੀ ਉਹਨਾਂ ਨੂੰ ਇੱਕ ਤਾਂ ਮੁਆਵਜ਼ਾ ਮਿਲੇ ਤੇ ਸੱਤਾਂ ਸੱਤ ਸੌ ਦੇ ਸੱਤ ਸੌ ਪਰਿਵਾਰਾਂ ਨੂੰ ਨੌਕਰੀ ਮਿਲੇ।
ਤੇ ਸਾਹਿਬ, ਸੰਗਰੂਰ ਫੇਰੀ ਦਾ ਵਿਸ਼ੇਸ਼ ਕੰਮ।
ਹਾਂਜੀ।
ਤੇ ਇੱਕ ਤੀਜਾ ਹੈ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੁੰਦੀ ਹੈ ਨਾ, ਉਹਦੇ ਵਿੱਚ ਜਿਹੜੀ ਇੰਪ੍ਰਿਜ਼ਨਮੈਂਟ ਹੈ ਉਹ ਹੈ ਤਿੰਨ ਸਾਲ। ਤਿੰਨ ਸਾਲ ਦੀ ਜੇ ਤੁਹਾਨੂੰ ਲੋਅਰ ਕੋਰਟ 'ਚ ਸਜ਼ਾ ਹੁੰਦੀ ਹੈ ਨਾ, ਨਾਲ ਦੀ ਨਾਲ ਤੁਹਾਡੀ ਹਾਈ ਕੋਰਟ ਤੋਂ ਜ਼ਮਾਨਤ ਹੋ ਜਾਂਦੀ ਹੈ। ਉਹਦੇ ਵਿੱਚ ਅਸੀਂ ਮਿਨੀਮਮ ਲਾਈਫ ਇੰਪ੍ਰਿਜ਼ਨਮੈਂਟ ਚਾਹੁੰਦੇ ਹਾਂ।